ਤੇਲ ਨਾਲ ਭਰਿਆ ਪਿਆ ਬਈ ਢੇਰ ਆਪਣਾ। ਪਹਿਲੇ ਓਵਰ 'ਚ ਹੀ ਪਤਾ ਲੱਗ ਜਾਂਦਾ ਪਿੱਚ ਕਿਹੋ ਜਿਹੀ ਆ, ਕਿੰਨੇ ਕੁ ਰਨ ਬਣਨਗੇ। ਤੁਸੀਂ ਤਾਂ ਪਹਿਲੇ ਓਵਰ 'ਚ ਹੀ ਛੱਕੇ ਚੌਕੇ ਲਾਈ ਜਾਂਦੇ ਹੋ। ਲੈ ਕਰਦੇ ਆ, ਇੱਕ ਕੰਮ ਕਰਦੇ ਆ, 20 ਕੁ ਸਕਿੰਟ ਤੁਹਾਨੂੰ ਦੇ ਦਿੰਦੇ ਆ, ਤੁਹਾਡੇ 'ਚ ਭੜਾਸ ਬਹੁਤ ਹੈ। ਲੈ ਤੁਸੀਂ ਚੀਕਾਂ ਮਾਰ ਲਓ, ਚਾਹੇ ਰੌਲਾ ਪਾ ਲਓ, ਚਾਹੇ ਨਾਅਰੇ ਲਾ ਲਓ, ਲੈ 20 ਸਕਿੰਟ ਮਾਈਕ ਤੁਹਾਡੇ ਵੱਲ ਨੂੰ। ਬਈ ਲੋਕਾਂ ਨੂੰ ਵੀ ਬੋਲਣ ਦਾ ਮੌਕਾ ਮਿਲਣਾ ਚਾਹੀਦਾ ਹੈ। ਇਹ 70 ਸਾਲ ਦੀ ਭੜਾਸ ਹੈ, 70 ਸਾਲ ਦੀ। ਇਹ ਭੜਾਸ ਬਹੁਤ ਇਕੱਠੀ ਹੋਈ ਪਈ ਹੈ ਕਈ ਪੀੜ੍ਹੀਆਂ ਦੀ। ਸੋ ਆਓ ਆਪਾਂ ਇਕੱਠੇ ਹੋ ਕੇ ਨਵੀਂ ਕਹਾਣੀ ਲਿਖੀਏ। ਕੁਲਦੀਪ ਧਾਲੀਵਾਲ ਤੁਹਾਡੇ ਕੈਂਡੀਡੇਟ ਨੇ, ਮੰਤਰੀ ਨੇ, ਔਰ ਮੰਤਰੀ ਦੇ ਤੌਰ ਤੇ ਕੰਮ ਕੀਤੇ। 10,000 ਤੋਂ ਵੱਧ ਏਕੜ ਜ਼ਮੀਨ ਜਿਹੜੀ ਵੱਡੇ ਵੱਡਿਆਂ ਨੇ, ਰਸੂਖਦਾਰਾਂ ਨੇ ਦੱਬੀ ਹੋਈ ਸੀ, ਉਹ ਛਡਾਈ ਇਹਨਾਂ ਨੇ, 10,000 ਏਕੜ। ਕਿਉਂਕਿ ਮੈਂ ਤਾਂ ਉੱਥੇ ਦੇਖਿਆ, ਉੱਥੇ ਐਡੇ ਐਡੇ ਸਿਰਾਂ ਵਾਲੇ ਬੈਠੇ ਆ ਔਰ ਕਈ ਕਈ ਸਾਲਾਂ ਤੋਂ ਉੱਥੇ ਹੀ ਬੈਠੇ ਆ। ਕਰਨੇ ਤਾਂ ਬਿਨਾਂ ਮਾਈਕ ਤੋਂ ਬੋਲ ਦਿਆ ਕਰੂ ਉੱਥੇ, ਨਾ ਇਹਨੇ ਫੋਟੋ ਚੋਂ ਲੁਕਣਾ ਕਿਤੇ, ਕੱਦ ਲੰਬਾ ਹੈ। ਸੋ ਕੁਲਦੀਪ ਧਾਲੀਵਾਲ ਅੰਮ੍ਰਿਤਸਰ ਦੀ ਆਵਾਜ਼ ਬਣ ਕੇ ਜਦੋਂ ਜਾਊਗਾ, ਕਿਉਂਕਿ ਵਿਧਾਨ ਸਭਾ 'ਚ ਬੋਲਣ ਦਾ ਤਜਰਬਾ ਹੋ ਗਿਆ, ਅਫਸਰਾਂ ਨਾਲ ਕਿਵੇਂ ਗੱਲ ਕਰਨੀ ਹੈ, ਅਫਸਰਾਂ ਤੋਂ ਕੰਮ ਕਿਵੇਂ ਲੈਣਾ, ਇਹ ਵੀ ਤਜਰਬਾ ਹੋ ਗਿਆ। ਸੋ ਇਸੇ ਕਰਕੇ ਅਸੀਂ ਚੁਣਿਆ ਕਿ ਕੁਲਦੀਪ ਧਾਲੀਵਾਲ ਨੂੰ ਭਾਰਤ ਦੀ ਸੰਸਦ 'ਚ ਭੇਜੀਏ। ਦੇਖੋ, ਮੈਂ ਇਕੱਲਾ ਲੜੀ ਜਾਂਦਾ, ਸੁਪਰੀਮ ਕੋਰਟ 'ਚ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਗਵਰਨਰ ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਬੀਜੇਪੀ ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਕਾਂਗਰਸ ਵਾਲੇ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਦਿਨ ਰਾਤ। ਪਰ ਮੈਨੂੰ 13 ਹੱਥ ਜਿਹੜੇ ਕਿ ਮੁੱਠੀ ਬੰਦ ਕਰਕੇ ਇਨਕਲਾਬ ਦਾ ਨਾਅਰਾ ਬਣਨ ਤੇ 13 ਜ਼ੁਬਾਨਾਂ ਜਿਹੜੀਆਂ ਪਾਰਲੀਮੈਂਟ 'ਚ ਮੇਰੀ ਆਵਾਜ਼ ਬਣਨ, ਲੈ 13-0 ਕਰ ਦਿਓ। ਉਹ ਤੋਂ ਬਾਅਦ 3 ਸਾਲ ਤੁਸੀਂ ਨਜ਼ਾਰੇ ਦੇਖਿਓ ਫਿਰ ਪੰਜਾਬ ਗਵਰਨਮੈਂਟ ਕਿਵੇਂ ਕਰਦੀ ਹੈ, ਫਿਰ ਕਿਵੇਂ ਕੰਮ ਕਰਦੀ ਹੈ। ਕਿਉਂਕਿ ਜਿਹੜੇ ਰੌਲਾ ਜਿਹਾ ਪਾਉਂਦੇ ਨੇ, ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਜਿਹੜੇ ਰੌਲਾ ਜਿਹਾ ਪਾਉਂਦੇ ਨੇ, ਉਹਨਾਂ ਦੇ ਮੂੰਹ ਮੈਂ ਨਹੀਂ ਬੰਦ ਕਰਾ ਸਕਦਾ, ਝਾੜੂ ਵਾਲਾ ਬਟਨ ਦੱਬ ਕੇ ਤੁਸੀਂ ਬੰਦ ਕਰਾ ਸਕਦੇ ਹੋ। 20 ਸਕਿੰਟ ਹੋਰ ਲੈਣੇ?
ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਜੇਲ੍ਹ 'ਚ ਕਰਤਾ ਕਿ ਉਹ ਪ੍ਰਚਾਰ ਨਾ ਕਰ ਸਕੇ, ਪਰ ਇਹਨਾਂ ਨੂੰ ਪਤਾ ਨਹੀਂ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ। ਕੇਜਰੀਵਾਲ ਇੱਕ ਸੋਚ ਦਾ ਨਾਮ ਹੈ, ਵਿਅਕਤੀ ਦਾ ਨਾਮ ਨਹੀਂ। ਕੇਜਰੀਵਾਲ ਨੂੰ ਤਾਂ ਅੰਦਰ ਕਰ ਲਓਗੇ, ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਆ ਜਿਹੜੇ ਘਰ ਘਰ ਕੇਜਰੀਵਾਲ ਪੈਦਾ ਹੋ ਗਏ, ਉਹਨਾਂ ਦਾ ਕੀ ਕਰੋਗੇ? ਇਮਾਨਦਾਰੀ, ਪਾਰਦਰਸ਼ਤਾ। ਆਹੀ ਫਿਰਦੇ ਆ ਮੋਦੀ ਸਾਹਿਬ ਗਰੰਟੀਆਂ ਕਹਿੰਦੇ, ਗਰੰਟੀਆਂ ਤਾਂ ਅਸੀਂ ਕਹਿੰਦੇ ਹੁੰਦੇ ਸੀ, ਇਹ ਤਾਂ ਸੰਕਲਪ ਪੱਤਰ ਕਹਿੰਦੇ ਹੁੰਦੇ ਸੀ ਉਹਨੂੰ, ਘੋਸ਼ਣਾ ਪੱਤਰ, ਮੈਨੀਫੈਸਟੋ। ਹੁਣ ਗਰੰਟੀਆਂ ਕਹਿਣ ਲੱਗ ਗਏ, ਮੋਦੀ ਕੀ ਗਰੰਟੀ, ਝੂਠ ਬੋਲਣ ਦੀ ਗਰੰਟੀ, ਆਪਦੀ ਆਉਣ ਦੀ ਗਰੰਟੀ ਹੈ ਨਹੀਂ, ਇੰਨੀਆਂ ਗਰੰਟੀਆਂ ਦੇਈ ਜਾਂਦੇ। ਆਪ ਆਉਂਗੇ ਜੂਨ 'ਚ? 4 ਜੂਨ ਨੂੰ ਦੇਖਿਓ, ਪਹਿਲੇ ਗੇੜ 'ਚ ਹੀ ਕੱਲ ਪਰਸੋਂ ਜਿਹੜਾ ਭਾਸ਼ਣ ਬਦਲ ਗਿਆ ਪ੍ਰਧਾਨ ਮੰਤਰੀ ਦਾ, ਕਿਉਂਕਿ ਪਹਿਲੇ ਗੇੜ ਜਿਹੜੀਆਂ ਵੋਟਾਂ ਪਈਆਂ 102 ਸੀਟਾਂ ਤੇ, ਉਹ ਚੋਂ 30-32 ਹੋਈ ਆ ਰਹੀਆਂ, 60-70 ਇੰਡੀਆ ਗਠਬੰਧਨ ਨੂੰ ਆ ਰਹੀਆਂ ਨੇ, 60-70। ਹੁਣ ਕੱਲ ਨੂੰ ਪੈਣਗੀਆਂ 80 ਤੋਂ ਉੱਪਰ, ਕੱਲ ਨੂੰ ਪੈਣਗੀਆਂ 80 ਚੋਂ ਪਹਿਲੀ ਆ ਗਿਆ ਕਿ 50 ਤੋਂ ਉੱਪਰ ਫੇਰ ਆ ਰਹੀਆਂ ਨੇ 80 ਤੋਂ। ਤਾਈਓ ਬਦਲ ਗਏ, ਤਾਈਓ ਹੁਣ 400 ਪਾਰ ਨਹੀਂ ਕਹਿੰਦੇ, ਹੁਣ ਸਥਿਰ ਸਰਕਾਰ, ਸਥਿਰ ਸਰਕਾਰ ਕਹਿਣ ਲੱਗ ਗਏ। ਤੇ ਨਾਲੇ ਅਸੀਂ ਧਰਮ, ਜਾਤੀ ਤੇ ਅਸੀਂ ਨਫ਼ਰਤ ਦੀ ਰਾਜਨੀਤੀ ਨਹੀਂ ਕਰਦੇ। ਮਤਲਬ ਦੇਸ਼ ਦਾ ਪ੍ਰਧਾਨ ਮੰਤਰੀ 10 ਸਾਲਾਂ ਬਾਅਦ ਜਦੋਂ ਇੰਨਾ ਮੈਂਡੇਟ ਵੱਡਾ ਹੋਵੇ, ਇੰਨਾ ਫਤਵਾ ਵੱਡਾ ਹੋਵੇ, ਕੋਈ ਕੰਮ ਕਰਨ ਤੋਂ ਰੋਕਣ ਵਾਲਾ ਨਾ ਹੋਵੇ, ਜੋ ਮਰਜ਼ੀ ਕਰੋ, ਕੰਮ ਕਰੋ, ਕਾਨੂੰਨ ਬਣਾ ਲੇ, ਜੋ ਮਰਜ਼ੀ ਬਣਾ ਲੇ, ਤੇ 10 ਸਾਲਾਂ ਬਾਅਦ ਵੀ ਤੁਸੀਂ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗ ਰਹੇ ਹੋ ਯਾਰ, ਸ਼ਰਮ ਦੀ ਗੱਲ ਹੈ ਯਾਰ। ਦੇਸ਼ ਦਾ ਪ੍ਰਧਾਨ ਮੰਤਰੀ ਮੰਗਲ ਸੂਤਰ ਦੀਆਂ ਗੱਲਾਂ ਕਰ ਰਿਹਾ। ਸੋ ਵੀਰੋ, ਇਹ ਕਿ ਗਲਤ ਗੱਲ ਹੈ। ਨਫ਼ਰਤ ਦੀ ਰਾਜਨੀਤੀ ਅਸੀਂ ਨਹੀਂ ਕਰਦੇ। ਅਸੀਂ ਤਾਂ ਸਕੂਲਾਂ ਦੀ ਗੱਲ ਕਰਾਂਗੇ, ਅਸੀਂ ਤਾਂ ਹਸਪਤਾਲਾਂ ਦੀ ਗੱਲ ਕਰਾਂਗੇ, ਅਸੀਂ ਬਿਜਲੀ ਦੀ ਗੱਲ ਕਰਾਂਗੇ, ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਾਂਗੇ, ਅਸੀਂ ਵਪਾਰੀ ਦੀ ਗੱਲ ਕਰਾਂਗੇ, ਅਸੀਂ ਮਜ਼ਦੂਰ ਦੀ ਗੱਲ ਕਰਾਂਗੇ, ਅਸੀਂ ਦੁਕਾਨਦਾਰ ਦੀ ਗੱਲ ਕਰਾਂਗੇ। ਅਸੀਂ ਉਹ ਗੱਲ ਕਰੋ ਨਾ, ਉਹ ਤਾਂ ਕਰਦੇ ਨਹੀਂ, ਹੋਰ ਹੀ ਕੁਝ ਕਹੀ ਜਾਂਦੇ ਆ ਲੋਕਾਂ ਨੂੰ ਭੜਕਾਉਣ ਨੂੰ, ਬਸ ਲੜਾਉਣ ਨੂੰ। ਇਹ ਗੱਲ ਹੈ ਕੋਈ? ਬੜੀ ਸ਼ਰਮ ਦੀ ਗੱਲ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਇਹੋ ਜਿਹੇ ਬਿਆਨ ਦੇ ਰਿਹਾ, ਪੂਰੀ ਦੁਨੀਆ 'ਚ ਥੂ ਥੂ ਹੋ ਰਹੀ ਹੈ। ਸੋ ਆਓ ਆਪਾਂ ਇਕੱਠੇ ਹੋ ਕੇ ਨਵੀਂ ਕਹਾਣੀ ਲਿਖੀਏ, ਦੇਸ਼ ਨੂੰ ਬਚਾ ਲਈਏ, ਸੰਵਿਧਾਨ ਨੂੰ ਬਚਾ ਲਈਏ। ਬਾਬਾ ਸਾਹਿਬ ਅੰਬੇਦਕਰ ਦਾ ਲਿਖਿਆ ਹੋਇਆ ਸੰਵਿਧਾਨ ਹੈ, ਉਹਨੂੰ ਖਤਰਾ ਹੈ, ਉਹਨੂੰ ਬਦਲ ਦੇਣਗੇ ਇਹ। ਇਹ ਰਾਸ਼ਟਰਪਤੀ ਬਣੂਗਾ ਪੂਤਿਨ ਵਾਂਗੂ। ਰਸ਼ੀਆ ਦਾ ਜਿਹੜਾ ਰਾਸ਼ਟਰਪਤੀ ਪੂਤਿਨ ਵੋਟਾਂ ਨਹੀਂ ਪੈਣ ਦਿੰਦਾ, ਜੇ ਪੈਂਦੀਆਂ ਵੀ ਨੇ ਉਸੇ ਨੂੰ ਹੀ ਪੈਂਦੀਆਂ ਨੇ ਬਸ, ਹੋਰ ਕਿਸੇ ਨੂੰ ਨਹੀਂ ਪੈ ਸਕਦੀਆਂ। 2040 ਤੱਕ ਪ੍ਰਧਾਨ ਰਾਸ਼ਟਰਪਤੀ ਬਣ ਕਹਤਾ ਆਪਣੇ ਆਪ ਨੂੰ, ਉਦੋਂ ਇਹ ਕਹੂਗਾ, ਫੇਰ ਨਹੀਂ ਵੋਟਾਂ ਪੈਂਦੀਆਂ, ਭੁੱਲ ਜਾਓ ਫਿਰ। ਫਿਰ ਮੁੱਖ ਮੰਤਰੀ, ਮੰਤਰੀ ਸਭ ਖਤਮ, ਸਾਰਾ ਇੱਕੋ ਹੀ ਰਾਸ਼ਟਰਪਤੀ ਚਲਾਇਆ ਕਰੂਗਾ। ਔਰ ਕੌਣ ਰਾਸ਼ਟਰਪਤੀ? ਉਹ ਜਿਹੜੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਉਂਦੇ ਆ।
ਪੰਜਾਬ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ ਕਿ ਹਿੰਦੂ ਸਿੱਖ ਹੋ ਜੇ। ਮੈਂ ਕਿਹਾ ਨਾ, ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ, ਜਿਹੜਾ ਵੀ ਦਾਣਾ ਸਿੱਟ ਦੋਗੇ ਉੱਗ ਜੂਗਾ, ਪਰ ਨਫ਼ਰਤ ਦਾ ਬੀਜ ਇੱਥੇ ਉੱਗ ਨਹੀਂ ਸਕਦਾ। ਮੈਂ ਕਹਿਣਾ ਨਫ਼ਰਤ ਦਾ ਬੀਜ ਉੱਗਣ ਵੀ ਨਹੀਂ ਦੇਣਾ ਅਸੀਂ ਇੱਥੇ। ਇੱਥੇ ਅਸੀਂ ਸਾਡੇ ਹਿੰਦੂ ਸਿੱਖ ਭਾਈਚਾਰੇ ਤੇ ਗੋਲੀਆਂ ਵੀ ਚੱਲੀਆਂ, ਬੰਬ ਵੀ ਫਟੇ ਆ, ਪਰ ਸਾਡਾ ਭਾਈਚਾਰਾ ਨਹੀਂ ਟੁੱਟਿਆ। ਅਸੀਂ ਆਪਣੀਆਂ ਈਦਾਂ, ਅਸੀਂ ਆਪਣੇ ਗੁਰਪੁਰਬ, ਅਸੀਂ ਆਪਣੀਆਂ ਰਾਮਨੌਮੀਆਂ, ਅਸੀਂ ਆਪਣੇ ਹਨੂਮਾਨ ਜਯੰਤੀਆਂ ਇਕੱਠੇ ਮਨਾਉਂਦੇ ਹਾਂ ਸਾਰੇ। ਸਾਨੂੰ ਨਹੀਂ ਤੁਸੀਂ ਤੋੜ ਸਕਦੇ। ਕੋਸ਼ਿਸ਼ ਨਾ ਕਰਿਓ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਫਿੱਕ ਪਾਉਣ ਦੀ। ਸੋ ਇਹਨਾਂ ਨੂੰ ਜਵਾਬ ਦਿਓ, ਇਹਨਾਂ ਨੂੰ ਜਵਾਬ ਵੋਟ ਨਾਲ ਦਿੱਤਾ ਜਾ ਸਕਦਾ। ਸੋ 1 ਜੂਨ ਨੂੰ ਝਾੜੂ ਵਾਲਾ ਬਟਨ ਦੱਬਣਾ ਹੈ। ਤੇ ਮੈਂ ਇਸ ਨਗਰੀ ਚ ਆਇਆ, ਮੈਂ ਚਾਹੁੰਦਾ, ਮੇਰੀ ਦਿਲੋਂ ਇੱਛਾ ਹੈ, 4 ਜੂਨ ਨੂੰ 8 ਵਜੇ ਟੀਵੀ ਵਾਲੇ ਆ ਜਾਂਦੇ ਨੇ, 8:30 ਵਜੇ ਪਹਿਲਾ ਰੁਝਾਨ ਆ ਜਾਂਦਾ। ਮੈਂ ਚਾਹੁੰਦਾ ਕਿ ਪਹਿਲਾ ਰੁਝਾਨ ਇਹ ਗੁਰੂ ਕੀ ਨਗਰੀ ਤੋਂ ਆਵੇ, ਆ ਮਾਝੇ ਵਾਲੇ ਪਾਸਿਓਂ ਆਵੇ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ। ਇਹਨਾਂ ਗਲੀਆਂ 'ਚ, ਇਹਨਾਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਗਲੀਆਂ 'ਚ ਭਗਤ ਸਿੰਘ ਹੋਰੀ ਫਿਰਦੇ ਰਹੇ ਹੋਣਗੇ। ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੋਂ ਭਗਤ ਸਿੰਘ ਹੋਰੀ ਪਰਚੇ ਛਾਪਦੇ ਹੁੰਦੇ ਸੀ, ਰਾਤ ਨੂੰ ਪਰਚੇ ਚੋਰੀਓਂ ਵੰਡਣੇ ਪੈਂਦੇ ਸੀ। ਉਹਨਾਂ ਨੇ ਤਾਂ ਕਿੰਨਾ ਭੇਸ ਬਦਲ ਬਦਲ ਕੇ ਇਨਕਲਾਬ ਲਿਆਤਾ। ਉਹ ਜਿਹੜੇ ਇਨਕਲਾਬ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਵਾਸਤੇ ਤਾਂ ਇੱਕ ਬਟਨ ਹੀ ਦੱਬਣਾ ਹੈ, ਕੋਈ ਗੋਲੀ ਨਹੀਂ ਚਲਾਉਣੀ, ਕੋਈ ਪਰਚਾ ਨਹੀਂ ਵੰਡਣਾ, ਸਿਰਫ ਇੱਕ ਬਟਨ ਦੱਬਣਾ ਹੈ। ਇਹਨਾਂ ਗਲੀਆਂ 'ਚ ਕਿਹੜੇ ਕਿਹੜੇ ਗੁਰੂ ਸਾਹਿਬ ਇੱਥੇ ਚਰਨ ਛੋਹ ਪ੍ਰਾਪਤ ਨੇ। ਇਹਨਾਂ ਗਲੀਆਂ 'ਚ ਚੰਦਰ ਸ਼ੇਖਰ ਆਜ਼ਾਦ ਹੋਰੀ ਜਦੋਂ ਲੜਾਈ ਲੜ ਰਹੇ ਹੋਣਗੇ, ਰਾਜਗੁਰੂ ਸੁਖਦੇਵ ਹੋਰੀ, ਕਿੰਨਾ ਵਾਰ ਮਦਨ ਲਾਲ ਢੀਂਗਰਾ ਸਾਹਿਬ ਦਾ ਆਪਦਾ ਆਪਦਾ ਇਲਾਕਾ ਹੈ। ਕਿੰਨਾ ਕਿੰਨਾ ਘਾਲਣਾ ਘਾਲੀਆਂ ਤੇ ਸਾਨੂੰ ਯਾਰ ਵੋਟਰ ਕਾਰਡ ਲੈ ਕੇ ਦੇਤਾ, ਤੇ ਵੋਟਰ ਕਾਰਡ ਸਾਥੋਂ ਖੋਹਣ ਨੂੰ ਫਿਰਦੇ ਨੇ ਕਿ ਵੋਟਰ ਕਾਰਡ ਕਿਸੇ ਕੰਮ ਦੇ ਹੀ ਨਹੀਂ ਰਹੂਗਾ, ਅਸੀਂ ਵੋਟਾਂ ਨਹੀਂ ਪੈਣ ਦੇਣੀਆਂ, ਅੰਗਰੇਜ਼ਾਂ ਦਾ ਰਾਜ ਆ ਗਿਆ, ਫਿਰ ਉਹੀ ਗੱਲ। ਸੋ ਵੀਰੋ, ਇਹ ਗੱਲ ਮੇਰੀ ਸਮਝ ਲਿਓ, ਇਹ ਨਫ਼ਰਤ ਦੀ ਰਾਜਨੀਤੀ ਕਰਦੇ ਆਪਾਂ, ਨਫ਼ਰਤ ਦੀ ਰਾਜਨੀਤੀ ਦਾ ਜਵਾਬ ਭਾਈਚਾਰੇ ਨਾਲ ਦੇਣਾ ਹੈ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਐਸੇ ਲਾਉਣੇ ਨੇ ਕਿ ਇਹਨਾਂ ਦੇ ਸ਼ੀਸ਼ੇ ਹਿੱਲ ਜਾਣ, ਇਹਨਾਂ ਦੇ ਜਿਹੜੇ ਨਫ਼ਰਤਾਂ ਵਾਲੇ ਨੇ। ਇਨਕਲਾਬ, ਇਨਕਲਾਬ।